आप देख रहे हो Daily Public Live।
Pathankot ਜ਼ਿਲ੍ਹੇ ਦੇ ਪਿੰਡ ਮਿਰਜ਼ਾਪੁਰ ਦਾ ਰਹਿਣ ਵਾਲਾ ਸਵਰਗੀ ਕੂੜਾ ਰਾਮ, ਜੋ ਕਿ ਕੇਂਦਰੀ ਏਜੰਸੀ ਰਾਅ ਲਈ ਜਾਸੂਸੀ ਕਰਕੇ ਪਾਕਿਸਤਾਨ ਦੀ ਜੇਲ੍ਹ ਵਿੱਚ ਦਸ ਸਾਲ ਰਿਹਾ, ਪਰ ਜਦੋਂ ਉਹ ਭਾਰਤ ਵਾਪਸ ਆਇਆ ਤਾਂ ਉਸ ਨੂੰ ਕੋਈ ਮਾਨ ਸਨਮਾਨ ਨਾ ਦਿੱਤਾ ਗਿਆ। ਇੱਥੋਂ ਤੱਕ ਕਿ ਏਜੰਸੀਆਂ ਵੱਲੋਂ ਉਸ ਦੀ ਕੋਈ ਆਰਥਿਕ ਮਦਦ ਵੀ ਨਹੀਂ ਕੀਤੀ ਗਈ, ਜਿਸ ਦੇ ਚਲਦੇ ਉਹ ਗਰੀਬੀ ਹਾਲਤ ਦੇ ਚਲਦੇ ਸਵਰਗਵਾਸ ਹੋ ਚੁੱਕਿਆ ਹੈ ਤੇ ਅੱਜ ਉਹਨਾਂ ਦਾ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਂਦਾ ਹੋਇਆ ਦਾਣੇ-ਦਾਣੇ ਨੂੰ ਮੁਹਤਾਜ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕੂੜਾ ਰਾਮ ਉੱਨੀ ਸੌ ਇਕਹੱਤਰ ਵਿੱਚ ਰਾਜ ਏਜੰਸੀ ਦੇ ਸੰਪਰਕ ਵਿੱਚ ਆਇਆ ਅਤੇ ਇੱਕ ਵਾਰ ਪਾਕਿਸਤਾਨ ਗਿਆ, ਉੱਥੋਂ ਰਿਪੋਰਟਾਂ ਲੈ ਕੇ ਵਾਪਸ ਆਇਆ। ਦੂਸਰੀ ਵਾਰ ਫਿਰ ਉੱਨੀ ਸੌ ਛਿਹੱਤਰ ਵਿੱਚ ਗਿਆ ਤੇ ਪਾਕਿਸਤਾਨ ਸੈਨਾ ਨੇ ਫੜ ਲਿਆ ਅਤੇ ਦਸ ਸਾਲ ਦੀ ਕੈਦ ਹੋਈ। ਉੱਨੀ ਸੌ ਛਿਆਸੀ ਵਿੱਚ ਵਾਪਸ ਆਏ ਤਾਂ ਰਾਹ ਏਜੰਸੀਆਂ ਨੇ ਉਹਨਾਂ ਨਾਲ ਸੰਪਰਕ ਕਰਨਾ ਬੰਦ ਕਰ ਦਿੱਤਾ, ਜਿਸ ਕਾਰਨ ਉਹਨਾਂ ਨੂੰ ਬਹੁਤ ਬੁਰੀ ਜ਼ਿੰਦਗੀ ਜੀਣੀ ਪਈ। ਕਿਸੇ ਨੇ ਕੋਈ ਆਰਥਿਕ ਮਦਦ ਨਹੀਂ ਕੀਤੀ। ਉਹਨਾਂ ਵੱਲੋਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਅਤੇ ਹੋਰ ਵਿਭਾਗਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪਰ ਕਿਸੇ ਨੇ ਕੋਈ ਸਾਰ ਨਾ ਲਈ। ਪਾਕਿਸਤਾਨ ਸੈਨਾ ਦੀ ਮਾਰ ਦੇ ਚਲਦੇ ਉਹਨਾਂ ਦਾ ਅੰਗ ਅੰਗ ਦੁਖਦਾ ਸੀ, ਜਿਸ ਦੇ ਚਲਦੇ ਉਹ ਸਵਰਗ ਸਿਧਾਰ ਗਏ। ਉਹਨਾਂ ਦੱਸਿਆ ਕਿ ਦੇਸ਼ ਭਗਤੀ ਦਾ ਸਿਲਸਿਲਾ ਇਹ ਮਿਲਿਆ ਕਿ ਅੱਜ ਅਸੀਂ ਵੀ ਗੁਰਬਤ ਭਰੀ ਜ਼ਿੰਦਗੀ ਗੁਜ਼ਾਰ ਰਹੇ ਹਾਂ, ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਹਾਂ। ਕਿਸੇ ਵੀ ਏਜੰਸੀ ਜਾਂ ਸਰਕਾਰ ਨੇ ਸਾਡੀ ਵੀ ਸਾਰ ਨਹੀਂ ਲਈ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਇਸ ਦੇਸ਼ ਭਗਤੀ ਦਾ ਕੁਝ ਤਾਂ ਸਿਲਸਿਲਾ ਦਿੱਤਾ ਜਾਵੇ।
ਅੱਜ ਅਸੀਂ ਪਠਾਨਕੋਟ ਦੇ ਉਸ ਦੇਸ਼ ਭਗਤ ਦੇ ਘਰ ਖੜੇ ਹਾਂ, ਕੂੜਾ ਰਾਮ ਜੀ, ਜੋ ਕਿ ਸਵਰਗੀ ਕੂੜਾ ਰਾਮ, ਜੋ ਕਿ ਏਜੰਸੀਆਂ ਦੇ ਸੰਪਰਕ ਵਿੱਚ ਆਏ ਤੇ ਦੇਸ਼ ਭਗਤੀ ਲਈ ਪਾਕਿਸਤਾਨ ਵੀ ਭੇਜਿਆ ਗਿਆ। ਉੱਥੇ ਵੀ ਉਹਨਾਂ ਨੇ ਖੁਫੀਆ ਏਜੰਸੀਆਂ ਰਾਹੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਖੁਫੀਆ ਰਿਪੋਰਟੀਆਂ ਭਾਰਤ ਸਰਕਾਰ ਨੂੰ ਭੇਜੀਆਂ ਔਰ ਕਈ ਮਦਦ ਕੀਤੀ, ਪਰ ਦੇਸ਼ ਭਗਤੀ ਦੇ ਬਦਲੇ ਉਹਨਾਂ ਨੂੰ ਜਲਾਲਤ ਭਰੀ ਮੌਤ ਮਿਲੀ ਔਰ ਜਲਾਲਤ ਭਰੀ ਮੌਤ ਦੇ ਬਾਅਦ ਅੱਜ ਉਹਨਾਂ ਦਾ ਪਰਿਵਾਰ ਦਾਣੇ ਦਾਣੇ ਲਈ ਮੁਹਤਾਜ ਹੈ ਔਰ ਮਜ਼ਦੂਰੀ ਕਰਕੇ ਜੀ ਰਿਹਾ ਹੈ। ਅੱਜ ਅਸੀਂ ਉਹਨਾਂ ਦੇ ਪਰਿਵਾਰ ਦੇ ਘਰ ਵਿੱਚ ਆਏ ਹਾਂ ਅਤੇ ਤੁਹਾਨੂੰ ਹਾਲਾਤ ਵੀ ਦੱਸਣੇ ਹਾਂ ਔਰ ਉਹਨਾਂ ਦੀ ਧਰਮ ਪਤਨੀ ਵੀ ਸਾਡੇ ਨਾਲ ਆ, ਉਹਨਾਂ ਦਾ ਬੇਟਾ ਵੀ ਸਾਡੇ ਨਾਲ ਆ, ਉਹਨਾਂ ਨਾਲ ਗੱਲ ਵੀ ਕਰਾਂਗੇ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ। ਤੁਹਾਡੇ ਪਤੀ ਜੀ ਜਿਹੜੇ ਪਾਕਿਸਤਾਨ ਜੇਲ੍ਹ 'ਚ ਵੀ ਕੱਟ ਕੇ ਆਏ, ਉਹਨਾਂ ਦੇ ਕੀ ਕੀ ਹਾਲਾਤ ਰਹੇ ਨੇ, ਤੁਸੀਂ ਦੱਸੋ।
ਉਹਦੇ ਹਾਲਾਤ ਬਹੁਤ ਮਾੜੇ ਸੀ।
ਉਹ ਜੇਲ੍ਹ ਵਿੱਚ ਰਹੇ, ਕਿੰਨੇ ਸਾਲ ਰਹੇ ਜੇਲ੍ਹ 'ਚ?
ਦਸ ਸਾਲ।
ਤੇ ਉਹਦੇ ਵਿੱਚ ਕਿ ਸਰਕਾਰ ਨੇ ਜਾਂ ਕੋਈ ਉਹਦਾ ਆਉਣ ਤੋਂ ਬਾਅਦ ਕੋਈ ਮਦਦ ਹੋਈ ਤੁਹਾਡੀ?
ਕੋਈ ਮਦਦ ਨਹੀਂ ਕੀਤੀ ਉਹਨੇ ਕਿਸੇ ਨੇ ਵੀ ਸਾਡੀ।
ਤੁਸੀਂ ਹੁਣ ਕਿਸ ਤਰ੍ਹਾਂ ਇਹ ਆਪਣਾ ਜੀਵਨ ਯਾਪਨ ਕਰ ਰਹੇ ਹੋ, ਕਿਸ ਤਰ੍ਹਾਂ ਜ਼ਿੰਦਗੀ ਜੀ ਰਹੇ ਹੋ?
ਆਪਾਂ ਇਹ ਇੱਦਾਂ ਜ਼ਿੰਦਗੀ ਜੀਆਂਦੇ, ਬੜੀ ਮਾੜੀ ਮਾੜੇ ਹਾਲ ਹਾਲਾਤ ਸਾਡੇ।
ਕੀ ਕੰਮ ਕਰਦੇ ਹੋ?
ਕੰਮ ਦੁਕਾਨ ਪਰ ਕੰਮ ਕਰਦੇ ਆ, ਲੱਗੀ ਦਿਹਾੜੀ ਲਾਈ, ਨਹੀਂ ਤੇ ਨਹੀਂ ਸਹੀ, ਘ- ਘਰ ਹੀ ਬੈਠੇ ਰਹਿੰਦੇ ਆ।
ਤੁਸੀਂ ਕਦੀ ਕੋਈ ਸਰਕਾਰ ਨੂੰ ਚਿੱਠੀ ਲਿਖੀ ਜਾਂ ਕੋਈ ਮਹਿਕਮੇ ਨੂੰ ਚਿੱਠੀ ਲਿਖੀ, ਤੁਹਾਡੀ ਜਿਹਨਾਂ ਨੇ ਮਦਦ ਕੋਈ ਕੀਤੀ ਹੋਏ?
ਕਿਸੇ ਨੇ ਮਦਦ ਨਹੀਂ ਕੀਤੀ ਸਾਡੀ, ਕਿਸੇ ਨੇ ਵੀ।
ਸਾਡੇ ਨਾਲ ਉਹਨਾਂ ਦੇ ਬੇਟੇ ਵੀ ਮੌਜੂਦ ਆ, ਅਸੀਂ ਉਹਨਾਂ ਦੇ ਬੇਟੇ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਂ ਹੈ ਜੀ ਆਪਣਾ?
ਸ਼ੰਕਰ ਦਿਆਲ ਜੀ।
ਸ਼ੰਕਰ ਦਿਆਲ ਜੀ, ਤੁਹਾਡੇ ਪਿਤਾ ਜੀ ਜੋ ਕਿ ਇੱਕ ਦੇਸ਼ ਭਗਤ ਸਨ, ਉਹਨਾਂ ਨੇ ਕਾਫੀ ਸਮਾਂ ਪਾਕਿਸਤਾਨ 'ਚ ਵੀ ਜੇਲ੍ਹ ਵਿੱਚ ਕੱਟਿਆ। ਤੁਹਾਨੂੰ ਘਰ ਆਉਣ ਦੇ ਬਾਅਦ ਉਹਨਾਂ ਜਦੋਂ ਕੀ ਕੀ ਉਹਨਾਂ ਨੂੰ ਕੀ ਮੁਸ਼ਕਲਾਂ ਆਈਆਂ ਜਾਂ ਉਹਨਾਂ ਕੋਈ ਸਰਕਾਰ ਨੇ ਮਦਦ ਕੀਤੀ ਜਾਂ ਕਿਸ ਤਰ੍ਹਾਂ ਦੇ ਹਾਲਾਤ ਰਹੇ ਆ?
ਨਹੀਂ ਸਰ, ਕਿਸੇ ਨੇ ਮਦਦ ਨਹੀਂ ਕੀਤੀ ਹੈਗੀ।
ਕਿਸ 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 ਲਈ ਗਏ ਸੀ ਉਹ ਪਾਕਿਸਤਾਨ?
ਪਾਕਿਸਤਾਨ ਮਹਿਕਮੇ ਨੇ ਭੇਜਿਆ ਸੀ, ਕਹਿੰਦੇ ਤੁਹਾਨੂੰ ਬਣਾ ਕੀ ਬੋਲਦੇ ਦੇਸ਼ ਭਗਤ ਬਣਾਵਾਂਗੇ, ਤੇ ਭੇਜਦੇ ਸੀ ਪਾਕਿਸਤਾਨ ਭੇਜਦੇ। ਇੱਕ ਵਾਰੀ ਪਹਿਲੀ ਵਾਰ ਇੱਕ ਵਾਰੀ ਗਏ ਸੀ ਨਾ, ਕਹਿੰਦੇ ਨਕਸ਼ਾ ਨੁਕਸ਼ਾ ਬਣਾ ਕੇ ਲਿਆਓ, ਤੈਨੂੰ ਭਗਤ ਬਣਾਵਾਂਗੇ। ਉਸ ਤੋਂ ਬਾਅਦ ਫਿਰ ਦੂਸਰੀ ਵਾਰ ਫੇਰ ਗਏ, ਪਕੜੇ ਗਏ। ਦਸ ਸਾਲ ਉਹਨਾਂ ਨੂੰ ਕੈਦ ਜੇਲ੍ਹ 'ਚ ਰਹੇ ਦਸ ਸਾਲ ਦੇ ਜੇਲ੍ਹ 'ਚ ਰਹੇ, ਪਕੜ ਗਏ ਨਾ। ਉਸ ਤੋਂ ਬਾਅਦ ਉੱਥੇ ਮਾਰਦੇ ਰਹੇ, ਕੁੱਟਦੇ, ਬਹੁਤ ਮਾਰਦੇ ਸੀ। ਉਸ ਤੋਂ ਬਾਅਦ ਜਿਹੜੇ ਬਾਰਡਰ 'ਤੇ ਆਏ, ਉਹ ਕਹਿੰਦੇ ਸੀਗੇ ਵਾ ਸੋਚਦੇ ਸੀ ਸਾਨੂੰ ਲੈਣ ਆਵਾਂਗੇ ਕੋਈ, ਸਾਡੀ ਦੇਖਣ ਸਵਾਗਤ ਕਰਨਗੇ ਸਾਡਾ ਕੋਈ ਨਾ। ਕਿਸੇ ਨੇ ਬਾਰਡਰ 'ਤੇ ਕੋਈ ਲੈਣ ਨਹੀਂ ਆਇਆ ਨਾ। ਘਰ ਦੇ ਪਿੱਛੇ ਕਹਿੰਦੇ ਪੈਸੇ ਦੇਵਾਂਗੇ, ਘਰ ਦੇਖਾਂਗੇ ਤੁਹਾਡਾ। ਕਿਸੇ ਨੇ ਘਰ ਬੈਕ ਕਿਸੇ ਨੇ ਦੇਖੀ ਨਹੀਂ ਹੈਗੀ।
ਕਦੀ ਕੋਈ ਤੁਸੀਂ ਚਿੱਠੀਆਂ ਲਿਖੀਆਂ ਉਹਨਾਂ ਨੇ ਅਧਿਕਾਰੀਆਂ ਨੂੰ ਜਾਂ ਮਹਿਕਮੇ ਨੂੰ ਜਾਂ ਪ੍ਰਧਾਨ ਮੰਤਰੀ, ਕਿਸੇ ਅਫਸਰ ਨੂੰ?
ਚਿੱਠੀਆਂ ਤਾਂ ਸਭ ਨੇ, ਪ੍ਰਧਾਨ ਮੰਤਰੀ ਨੂੰ, ਮੁੱਖ ਮੰਤਰੀ ਨੂੰ, ਸਭ ਨੂੰ ਦੇਖੀਆਂ ਨੇ, ਕਿਸੇ ਨੇ ਨਹੀਂ ਸੋਚਿਆ ਸਾਡੇ ਬਾਰੇ।
ਹੁਣ ਤੁਸੀਂ ਸਰਕਾਰ ਨੂੰ ਕੀ ਮਦਦ ਕਰਨਾ ਚਾਹੋਗੇ ਜਾਂ ਪ੍ਰਸ਼ਾਸਨ ਨੂੰ?
ਸਰਕਾਰ ਨੂੰ ਇਹੀ ਮਦਦ ਆ ਸਾਡੀ, ਸਾਨੂੰ ਉਹ ਦਿੱਤਾ ਡੈਡੀ ਦਾ ਹੱਕ ਸਾਨੂੰ ਦਿੱਤਾ ਜਾਏ, ਉਹਦਾ ਹੱਕ ਦਿੱਤਾ ਹੈ ਸਾਡਾ ਵੀ ਘਰ ਦੇ ਹੋਏ ਹਾਲਾਤ ਸਭ ਠੀਕ ਹੋ ਜਾਣ।
ਕੂੜਾ ਰਾਮ ਜੋ ਕਿ ਦੇਸ਼ ਦੀ ਖਾਤਰ, ਦੇਸ਼ ਭਗਤੀ ਲਈ ਰਾਅ ਏਜੰਸੀਆਂ ਦੇ ਨਾਲ ਆਏ, ਸੰਪਰਕ ਵਿੱਚ ਆਏ ਤੇ ਪਾਕਿਸਤਾਨ ਦੀ ਸਜ਼ਾ ਵੀ ਕੱਟ ਕੇ ਆਏ ਔਰ ਵਾਪਸ ਆਉਣ ਦੇ ਬਾਅਦ ਉਹਨਾਂ ਦੇ ਹਾਲਾਤ ਹੋਰ ਵੀ ਖਰਾਬ ਰਹੇ। ਉਹਨਾਂ ਦੇ ਮਾਰ ਕੁਟਾਈ ਦੇ ਕਾਰਨ ਹਾਲਾਤ ਖਰਾਬ ਰਹੇ ਔਰ ਮੌਤ ਵੀ ਹੋ ਚੁੱਕੀ ਹੈ। ਅੱਜ ਉਹਨਾਂ ਦਾ ਪਰਿਵਾਰ ਜੋ ਕਿ ਦੇਸ਼ ਭਗਤੀ ਦੀ ਸਜ਼ਾ ਕੱਟ ਰਿਹਾ ਹੈ, ਇਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਹਨ, ਜੋ ਕਿ ਇੱਕ ਬਹੁਤ ਹੀ ਮਾੜੀ ਘੜੀ ਉਹਨਾਂ ਦੇ ਉੱਪਰ ਆਈ ਹੋਈ ਹੈ ਔਰ ਕੋਈ ਵੀ ਉਹਨਾਂ ਦਾ ਅਧਿਕਾਰੀ ਜਾਂ ਮਹਿਕਮਾ ਜਾਂ ਕੋਈ ਸਰਕਾਰ ਮਦਦ ਕਰ ਰਹੀ ਹੈ। ਇਸ ਲਈ ਅਸੀਂ ਤੁਹਾਨੂੰ ਇਸ ਤਰ੍ਹਾਂ ਦੇ ਹੋਰ ਵੀ ਇਵੈਂਟ ਦਿਖਾਉਂਦੇ ਰਹਾਂਗੇ। ਬਣੇ ਰਹੋ ਸਾਡੇ ਨਾਲ।